ਬਾਈ ਛਾਂਪ ਤੁਹਾਡੀ ਵੀਰੇ ਕੋਲ ਹੈ, ਬਸ ਹੁਣ ਨਹੀਂ ਮੁੜਦੀ। ਤੁਸੀਂ ਸੱਚੀ ਹੋ, ਛਾਂਪ ਚਰਨੋਂ ਦੀ ਹੈ ਜਿਹੜੀ ਉਹ ਆਪਣੀ ਹੋ ਹੈ, ਸੱਚੀ ਹੋ ਤੁਸੀਂ?
ਕਿਹੜੀ ਚਰਨੋਂ?
ਹਾਂ ਬਸ ਜੇ ਛਾਂਪ ਵੀਰੇ ਕੋਲ ਹੈ ਫਿਰ ਚਰਨੋਂ ਲਵੀ ਹੈ।
ਚਰਨੋਂ ਸਾਨੂੰ ਆਪ ਦਿਖਾ ਕੇ ਗਈ ਹੈ।
ਚਰਨੋਂ ਲਈ ਫਿਰਦੀ ਆ ਛਾਂਪ, ਕਹਿੰਦੀ ਬਣਾ ਕੇ ਮੈਂ ਟੌਪਸ ਕਰਾਉਂਗੀ।
ਬਸ।
ਹੱਦ ਹੋ ਗਈ ਯਾਰ, ਛਾਪ ਚਰਨੋਂ ਕੋਲ ਕਿਵੇਂ ਵਗ ਜੂ ਭਲਾ?
ਆਪਦੀ ਚੀਜ਼ ਦੀ ਸਾਨੂੰ ਪਛਾਣ ਨਹੀਂ ਹੈਗੀ।
ਨਾ ਪੈਰ ਲੱਗੇ ਨੇ ਛਾਪ ਦੇ।
ਸਾਰਾ ਤਾਂ ਉਹਨੇ ਘਰ ਲਟਾਤਾ ਵੀਰੇ ਨੇ ਚਰਨੋਂ ਪਿੱਛੇ। ਹਲੇ ਛਾਂਪ ਅੜੀ ਰਹਿ ਗਈ, ਅੜੀ ਰਹਿ ਗਈ ਛਾਂਪ।
ਸਾਨੂੰ ਇੱਥੇ ਦਿਖਾ।
ਆਇਆ ਤੂੰ ਉਹਦੇ ਕੁੱਛੜ 'ਚ ਵੜਦਾ ਜਾਣ ਜਾਣਾ, ਐ ਕਰ ਘਰ ਵੇਚ ਦੇ, ਦੋਵਾਂ ਨੂੰ ਰੱਖ ਲੈ ਉਰੇ, ਹੋਰ ਕੀ ਆ, ਅਸੀਂ ਤਾਂ ਕਿਰਾਏ ਤੇ ਰਹਿਣ ਲੱਗ ਜਾਂਗੇ।
ਉਹ ਬਾਈ ਮੇਰਾ ਕਿਸੇ ਨਾਲ ਕੋਈ ਲੱਲਾ ਖੱਖਾ ਨਹੀਂ।
ਹਾਂ, ਤੈਨੂੰ ਸ਼ਰਮ ਨਹੀਂ ਤੈਨੂੰ ਆਉਂਦੀ ਓਏ ਤੈਨੂੰ?
ਜੱਸੇ ਵੀਰਾ ਬਦਨਾਮ ਹੈ, ਸਾਰਾ ਕੁਝ ਤਾਂ ਇਹਦਾ ਕੀਤਾ ਕਰਾਇਆ।
ਤੇਰੀ ਮਾਂ ਦੀ ਤੇਰੀ ਦੀ।
ਓਏ
ਮੇਰੇ ਤੇ ਹੀ ਡੰਡਾ ਚੱਕਣ ਜੋਗਾ ਹੈ। ਚੱਕ ਜਾ ਕੇ ਚਰਨੋਂ ਦੇ ਚੱਕ, ਅਗਲੀ ਦਿਖਾ ਕੇ ਗਈ ਹੈ।
ਮਾੜਾ ਮੋਟਾ ਦੇਖ ਤਾਂ ਲੈਂਦਾ ਵੀ ਰਿਸ਼ਤੇਦਾਰਾਂ ਨੇ ਸ਼ਾਮ ਪਾਈ ਐ, ਵੀ ਮੈਨੂੰ ਸ਼ਾਮ ਪਾਈ ਐ, ਉਹਨੂੰ ਕੀ ਕਰਨ ਨੂੰ ਦਿੱਤੀ ਸੀ ਤੈਂ ਵੀਰੇ ਨੂੰ?
ਬਾਈ ਮੈਥੋਂ ਨੇਮ ਤੇ ਕਾਲਾ ਵੱਡੇ ਬਾਪੂ ਦੀ ਸਹੁੰ ਲੱਗੇ ਬਸ।
ਬਾਈ ਫਿਰ ਛਾਂਪ ਤਾਂ ਚਰਨੋਂ ਲਈ ਫਿਰਦੀ ਐ।
ਉਹ ਤਾਂ ਬਾਈ ਚਰਨੋਂ ਲਵੀ ਐ, ਵੀਰੇ ਨੇ ਸਾਰਾ ਦਾ ਘਰ ਲਟਾਤਾ
ਛੋਟਾ ਸਿੰਘ ਦੀ ਸਹੁੰ ਲੱਗੇ।
ਹਾਂ ਮਲੰਗ ਤਾਂ ਹੈਗਾ ਉਹ।
ਹੈ, ਫਿਰ ਛਾਪ ਨਹੀਂ ਦੇਊਗਾ ਵਾਲੇ ਉਸੇ ਲਵੀ ਆ ਛਾਪ ਆਪਣੀ ਚਾਰ।
ਵੀਰੇ ਨੇ ਕਿਉਂ ਨਹੀਂ ਦਿੱਤੀ ਹੈ?
ਆਹੋ ਆਹੋ ਆਹੋ, ਇਹ ਤਾਂ ਵਾਲਾ ਪਾਉਂਦਾ ਇਹ।
ਮੈਂ ਕਿੱਥੋਂ ਦੇਤੀ ਪੈਰ ਨੇ?
ਹਾਂ
ਤੇਰੇ ਹੱਥ ਚੋਂ ਕਿਉਂ ਗਈ ਉਹਦੇ ਘਰੇ? ਉੱਡ ਕੇ ਚਲੇ ਗਈ ਹੈ।
ਮੈਥੋਂ ਬੋਲਿਆ ਨਹੀਂ ਜਾਂਦਾ, ਮੇਰਾ ਗਲ ਦੁਖਦਾ।
ਵਗ ਜਾ ਵਗ ਜਾ, ਆਹ ਰਜਿਸਟਰੀ ਪਈ ਆ ਘਰ ਦੀ, ਵੀਰੇ ਨੂੰ ਦਿਆ ਦਿਆ ਦਿਆ।
ਕਾਹਨੂੰ ਆ ਜੱਸੇ ਮੇਰੀ ਗੱਲ ਸੁਣ।
ਇਹਨੂੰ ਸ਼ਰਮ ਨਹੀਂ ਇਹਨੂੰ ਆਉਂਦੀ ਚੌਰੇ ਨੂੰ ਇਹਨੂੰ।
ਬੇ ਮੁੰਡਿਆ ਕਾਹਨੂੰ ਰੌਲਾ ਪਾਇਆ ਬਾਈ, ਚੱਲ ਵੀਰੇ ਤੋਂ ਛਾਪ ਮੰਗਾ ਲੈ।
ਹਾਂ ਆਹੋ, ਹੁਣ ਤਾਂ
ਹਾਂ
ਹੁਣ ਲਿਆ ਦੇਣਾ, ਹੁਣ
ਹਰੀ ਕਰ ਦੂ, ਹੁਣ ਤਾਂ ਹਰੀ ਕਰ ਦੂ ਉਹ।
ਲਿਆ ਦੇ।
ਐ ਰੱਖਿਓ, ਆਪ ਅਣਬੋਲੀ ਧਰਤੀ ਤੇ ਖੜਿਆ ਭਾਗੂ।
ਹਾਂ
ਜੇ ਛਾਪ ਵੀਰੇ ਕੋਲੇ ਹੋਈ, ਸਜ਼ਾ ਦੱਸੋ ਤੁਹਾਨੂੰ ਤਿੰਨਾਂ ਨੂੰ ਕੀ ਆ ਫਿਰ?
ਜਿਹੜੀ ਮਰਜ਼ੀ ਸਜ਼ਾ ਦੇ ਹਾਂ
ਲੈ ਜੇ ਛਾਪ ਆ ਗਈ, ਮੈਂ ਵੀ ਮੂਤ ਨਾਲ ਦਾੜੀ ਬਣਾ ਦੂੰ। ਲੈ ਲੈ ਫਿਰ, ਲਿਆ ਫਿਰ ਲਿਆ ਲਿਆ।
ਫਿਰ ਤਿਆਰ ਹੈ ਦਾੜੀ ਨੂੰ ਫਿਰ। ਬਈ ਐ ਕਰੋ, ਇਹਦੇ ਮੂਦ ਮਾਤ ਇਕੱਠਾ ਕਰਕੇ ਰੱਖੋ ਡੱਬੇ 'ਚ।
ਕੋਈ ਨਾ ਕੋਈ ਨਾ, ਤੂੰ ਵੀ ਅਸੀਂ ਵੀ ਡਾਂਗ ਨੂੰ ਤੇਲ ਲਾ ਕੇ ਰੱਖਦੇ, ਤੇਰੇ ਵੀ ਪੁੜਿਆਂ ਚ ਸੰਗਾਂਗੇ ਫਿਰ ਅਸੀਂ।
ਤੂੰ ਛਾਪ ਲੈ ਕੇ ਆ ਪਹਿਲਾਂ।
ਚੱਲ ਤੁਸੀਂ ਵੀ ਐ ਕਰੋ, ਤੇਲ ਤੱਤਾ ਕਰੋ।
ਛਾਪ ਛਾਪ 5 ਮਿੰਟ 'ਚ ਆ ਗਈ, ਠੀਕ ਹੈ?
ਕੋਈ ਨਾ ਕੋਈ ਨਾ, ਆ ਆਉਣ ਦੇ ਆਉਣ ਦੇ।
ਪੰਜ ਛੱਡ, ਸ਼ਾਮ ਤੱਕ ਆ ਜੇ।
ਕੋਈ ਨਾ ਕੋਈ ਨਾ, ਤੜਕੇ
ਜੇ 5 ਘੰਟੇ
ਤੇਰੀ
ਤੱਕ ਹੀ ਲਿਆ ਜੀ ਤੂੰ।
ਚ ਆ ਜੇ ਛਾਪ।
ਮਾਂ ਦੀ ਤੇਰੀ ਦੀ ਪਰ ਦੋ ਘੜ ਹੋਰ ਲਾ ਕੇ ਨਾ ਤੇਰੇ ਤੇ ਮੈਂ ਚਾਕਰੀ ਵਾਂਗੂ ਝੂਟੇ ਖਵਾਉਂ ਤੈਨੂੰ ਮੈਂ।
ਓਏ
ਹਾਂ, ਮੈਨੂੰ ਤਾਂ ਬਸ ਝੂਟੇ ਖਵਾਉਣ ਨੂੰ ਹੀ ਰੱਖਿਆ ਹੈ।
ਕੋਈ ਨਾ, ਆ ਗਈ ਛਾਪ ਤਾਂ ਆ ਗਈ।
ਘਰ ਤਾਂ ਉਹਦੇ ਉਹਨੂੰ ਲਟਾਨਾ।
ਕੋਈ ਨਾ ਕੋਈ ਨਾ ਕੋਈ ਨਾ, ਲਿਆ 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 ਤੂੰ।
ਕੋਈ ਨਾ
ਮੈਂ ਤੈਨੂੰ ਕਹਿੰਦੀ ਸੀ,
ਹੁਣ ਨਹੀਂ ਮੁੜਦੀ ਛਾਂਪ, ਭਾਲ ਦਿਓ ਛਾਂਪਾਂ। ਮੇਰੀ ਗੱਲ ਸੁਣੋ, ਪ੍ਰੰਜਲ ਪ੍ਰੁੰਜਲ ਵਾਲੇ ਵੀ ਦੇਖ ਲਓ ਮਾੜੇ ਮੋਟੇ ਹਾਰ ਹੂਰ ਜੇ ਕਿਤੇ ਉਧਰ ਹੱਥ ਫੇਰਦੇ ਇਹ।
ਵੇ ਭਾਈ ਇਸ ਤੋਂ ਪਰੰਜਲ ਨੂੰ ਸਮਾਤਾ ਦਿੱਤੇ ਨਾ ਸਾਨੂੰ ਤਾਂ ਪਹਿਲਾਂ ਹੀ
ਹਾਂ
ਮੈਂ ਤਾਂ ਕਿਹਾ ਸੀਗਾ।
ਪਤਾ ਸੀਗਾ। ਹਾਂ
ਜੱਸੇ, ਤੂੰ ਮੇਰੀ ਗੱਲ ਨਹੀਂ ਮੰਨੀ।
ਉਹ ਕੀ ਛੁੜਚਣਾ ਮੰਨਾਂ ਮੈਂ, ਕੀ ਗੱਲ ਮੰਨਾਂ ਦੱਸੋ ਮੈਨੂੰ? ਤੁਹਾਨੂੰ ਆਪ ਨੂੰ ਨਹੀਂ ਦੀਂਦਾ ਜਿੱਦੇ ਪਾਈ ਤੇ ਉਹਦੀ ਲਹਾ ਲੈਣੀ ਤੇ ਉਂਗਲ ਚੋਂ।
ਲਾ ਕੇ ਨਹੀਂ ਦਿੱਤੀ, ਬਥੇਰੇ ਹਾੜੇ ਕੱਢੇ ਨੇ ਵੀ ਬਾਈ ਉਰਾਂ ਪਰਾਂ ਥੋੜੀ ਜਿਹੀ ਖੁੱਲੀ ਵੀ ਤੀ ਉਂਗਲ ਚ, ਮਹਾਲਾ ਕਿਤੇ ਡਿੱਗ ਪਊਗੀ, ਕਹਿੰਦਾ ਜਾਣ ਕੇ ਲਵਾਉਣੀ ਆ।
ਉਦੋਂ ਤਾਂ ਕਹਿੰਦਾ ਮੈਂ ਉੱਥੇ ਜਾਣਾ, ਮੈਂ ਉੱਥੇ ਜਾਣਾ।
ਹੋਰ ਚੱਲ ਕੋਈ ਨਾ, ਇੱਕ ਵਾਰੀ ਗਿਆ ਤਾਂ ਹੈਗਾ ਲੈਣ ਕੀਤਾ ਫਿਰ ਕੀ ਆ ਜੇ।
ਬਾ ਗਈ ਸ਼ਾਂਪ ਤਾਂ ਹੁਣ। ਓਏ ਭਾਬੀ ਪਤੀ ਆ ਮੈਨੂੰ, ਗੰਗਾ ਗਏ ਕਦੇ ਫੁੱਲ ਵਾਪਸ ਆਏ ਨੇ?
ਅੱਗੇ ਵਿਆਹ 'ਚ ਵੀ ਦੇਖ ਇਹਨੇ ਕਿਵੇਂ ਡਾਇਆ।
ਉਹ ਤਾਂ ਗੰਗਾ ਚ ਹੀ ਬਹਾਤੀ ਹੁਣ।
ਕਦੀ ਉਹਨੂੰ ਪੈਸੇ ਦੇਤੇ, ਕਦੀ ਉਹਨੂੰ ਦੇਤੇ।
ਚੱਲ ਤੁਸੀਂ ਜਾਓ, ਇੱਥੇ ਦਿਮਾਗ ਨਾ ਖਾਓ ਮੇਰਾ, ਜਾਓ।
ਤੂੰ ਮੈਨੂੰ ਐ ਦੱਸ, ਚਾਹ ਪਾਣੀ ਪੀਣਾ?
ਮੈਂ ਕੁਛ ਨਹੀਂ ਪੀਣਾ, ਮੈਂ ਦੋ ਘੜੀ ਆਰਾਮ ਕਰਦਾ।
ਹੁਣ ਤਾਂ ਚਾਹ ਪਾਣੀ ਉਦੋਂ ਹੀ ਬਣੂਗਾ ਜਦੋਂ ਛਾਪ ਘਰੇ ਆਊਗੀ।
ਲੈ ਦੱਸ।
ਐਣ ਦੀ ਮਰਾ ਗਿਆ ਇੱਕ ਇਹ ਪੂੰਛ ਨੂੰ ਅੱਗ ਲਾਈ ਫਿਰੀ ਜਾਂਦੀ ਐ, ਤਾਂ ਇੱਧਰ ਡੰਡੇ ਖਾਂਦੀ ਐ ਉਤੋਂ ਫਿਰ।
ਮੈਨੂੰ ਐਂ ਦੱਸ, ਪ੍ਰਿੰਜਲ ਨੂੰ ਕਰਿਆ ਤੀ?
ਹਾਂ। ਸੱਚਾ ਉਹ ਵੀ ਉਹ ਕਰ ਲਿਆ ਤੀਗਾ ਉਹਦਾ, ਉਹ ਵੀ ਬਿਮਾਰ ਜੀ ਆ ਵਿਚਾਰੀ।
ਕੀ ਹੋ ਗਿਆ?
ਪਤਾ ਨਹੀਂ, ਕਹਿੰਦੀ ਸਰਜਾ ਦੁਖੀ ਜਾਂਦਾ।
ਚੱਲ ਕਦੇ ਆਪਣਾ ਧਿਆਨ ਰੱਖਿਆ ਕਰ ਭਾਈ ਕਿਤੇ ਹੋਰ।